ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਅੱਜ ਆਪਾਂ ਬਣਾਵਾਂਗੇ aam papad, ਜਿਹੜੇ ਕਿ ਅੰਬੀਆਂ ਆਮ ਹੀ ਹੁਣ ਘਰਾਂ ਦੇ ਵਿੱਚ ਹੁੰਦੀਆਂ ਆ ਤੇ ਕਈਆਂ ਦੇ ਬੂਟੇ ਹੀ ਘਰਾਂ ਦੇ ਵਿੱਚ ਲੱਗੇ ਹੋਏ ਆ ਤੇ ਅੰਬੀਆਂ ਬਹੁਤ ਜਿਹੜੀ ਹਨੇਰੀ ਦੇ ਨਾਲ ਵੀ ਡਿੱਗ ਜਾਂਦੀਆਂ ਆ। ਤੇ ਆਪਣੇ ਜਿਹੜਾ ਅੰਬਾਂ ਦਾ ਬੂਟਾ ਸੀ ਤੇ ਹਨੇਰੀ ਦੇ ਨਾਲ ਡਿੱਗ ਗਈਆਂ ਅੰਬੀਆਂ ਜਿਹੜੀਆਂ, ਤੇ ਆਪਾਂ ਉਸ ਤੋਂ ਬਣਾਵਾਂਗੇ aam papad। ਤੇ ਆਪਾਂ ਚਟਨੀ ਵੀ ਬਣਾ ਸਕਦੇ, ਚਟਨੀ ਵੀ ਬਹੁਤ ਵਧੀਆ ਜਿਹੜੀ ਆ ਹਰੀਆਂ ਅੰਬੀਆਂ ਤੋਂ ਬਣ ਜਾਂਦੀ ਤੇ ਇਹਦੇ ਤੋਂ ਆਪਾਂ ਕਈ ਚੀਜ਼ਾਂ ਜਿਹੜੀਆਂ ਅੰਬੀਆਂ ਤੋਂ ਬਣਾ ਸਕਦੇ ਆ। ਅੱਜ ਆਪਾਂ ਬਣਾਵਾਂਗੇ aam papad, ਜਿਹੜਾ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਣ ਜਾਂਦਾ ਘਰ ਦੇ ਵਿੱਚ ਦੋ ਤਿੰਨ ਚੀਜ਼ਾਂ ਤੋਂ ਹੀ। ਤੇ ਹੁਣ ਆਪਾਂ ਜਿਹੜੀ ਅੰਬੀਆਂ ਨੂੰ ਚੰਗੀ ਤਰ੍ਹਾਂ ਧੋ ਲਿਆ ਹੈ ਤੇ ਅੰਬੀਆਂ ਦੀ ਸਾਰੀ ਆਪਾਂ ਛਿੱਲ ਜਿਹੜੀ ਲਾ ਦਿਆਂਗੇ। ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਛਿੱਲ ਅੰਬੀਆਂ ਦੀ ਲਾ ਦੇਣੀ, ਪਤਲੀ ਪਤਲੀ ਆਪਾਂ ਛਿੱਲ ਲਾ ਦਿਆਂਗੇ। ਤੇ ਬੱਚੇ ਜਿਹੜਾ aam papad ਬਹੁਤ ਹੀ ਜ਼ਿਆਦਾ ਪਸੰਦ ਕਰਦੇ ਆ ਤੇ ਆਪਾਂ ਘਰ ਦੇ ਵਿੱਚ ਹੀ aam papad ਬਣਾਵਾਂਗੇ। ਇਸ ਤਰ੍ਹਾਂ ਆਪਾਂ ਛਿੱਲ ਲਾ ਦਿਆਂਗੇ ਸਾਰੀ। ਇਸ ਤਰ੍ਹਾਂ ਆਪਾਂ ਸਾਰੇ ਜਿਹੜੀਆਂ ਅੰਬੀਆਂ ਦੀ ਛਿੱਲ ਲਾ ਲੈਣੀ ਆ ਤੇ ਆਪਾਂ ਹੁਣ ਸਾਰੀਆਂ ਅੰਬੀਆਂ ਦੀ ਛਿੱਲ ਲਾ ਲਈ ਆ। ਸਾਰੀਆਂ ਹੀ ਅੰਬੀਆਂ ਦੀ ਇਸ ਤਰ੍ਹਾਂ ਆਪਾਂ ਛਿੱਲ ਲਾ ਲਈ ਆ ਤੇ ਹੁਣ ਆਪਾਂ ਇਸ ਨੂੰ ਛੋਟੇ ਛੋਟੇ ਪੀਸ ਆਪਾਂ ਜਿਹੜੇ ਕੱਟ ਦਿਆਂਗੇ। ਆਪਾਂ ਛੋਟੇ ਛੋਟੇ ਪੀਸ ਕੱਟ ਲਵਾਂਗੇ। ਗਿਟਕ ਜਿਹੜੀ ਆਪਾਂ ਉਹ ਨਹੀਂ ਵਿੱਚ ਪਾਣੀ ਤੇ ਆਪਾਂ ਗਿਟਕ ਕੱਢ ਦੇਣੀ ਹੈ ਸਾਰੀ।
ਫੋਨ ਆ ਗਿਆ।
ਇਸ ਤਰ੍ਹਾਂ ਆਪਾਂ ਸਾਰੀਆਂ ਜਿਹੜੀਆਂ ਅੰਬੀਆਂ ਆ ਬਰੀਕ ਬਰੀਕ ਆਪਾਂ ਕੱਟ ਲੈਣੀਆਂ ਤੇ ਆਪਾਂ ਸਾਰੀਆਂ ਗਿਟਕਾਂ ਜਿਹੜੀਆਂ ਆਪਾਂ ਕੱਢ ਦਿੱਤੀਆਂ ਆ। ਆਪਾਂ ਸਾਰੀਆਂ ਗਿਟਕਾਂ ਕੱਢਤੀਆਂ ਤੇ ਅੰਬ ਜਿਹੜੇ ਆਪਾਂ ਬਰੀਕ ਬਰੀਕ ਕੱਟ ਲਏ ਆ। ਤੇ ਹੁਣ ਆਪਾਂ ਇਸ ਨੂੰ ਕੁੱਕਰ ਦੇ ਵਿੱਚ ਪਾ ਕੇ ਆਪਾਂ ਦੋ ਸੀਟੀਆਂ ਲਵਾਵਾਂਗੇ। ਥੋੜਾ ਜਿਹਾ ਪਾਣੀ ਪਾ ਕੇ ਕੁੱਕਰ ਦੇ ਵਿੱਚ ਤੇ ਆਪਾਂ ਦੋ ਸੀਟੀਆਂ ਲਵਾਵਾਂਗੇ। ਦੇ ਵਿੱਚ ਆਪਾਂ ਪਾ ਲਵਾਂਗੇ। ਪਾ ਲਿਆ ਆਪਾਂ ਥੋੜਾ ਜਿਹਾ ਬਿਲਕੁਲ ਪਾਣੀ, ਇੱਕ ਗਲਾਸ ਪਾਣੀ ਪਾਵਾਂਗੇ, ਜ਼ਿਆਦਾ ਪਾਣੀ ਆਪਾਂ ਨਹੀਂ ਪਾਵਾਂਗੇ, ਬਸ ਇੰਨਾ ਕੀ ਪਾਣੀ ਪਾਵਾਂਗੇ। ਤੇ ਆਪਾਂ ਸੀਟੀਆਂ ਲਵਾਵਾਂਗੇ ਦੋ ਤੇ ਕਰ ਦਿਆਂਗੇ ਕੁੱਕਰ ਨੂੰ ਬੰਦ।
ਸੀਟੀਆਂ ਲਵਾ ਲਈਆਂ ਤੇ ਹੁਣ ਆਪਾਂ ਦੇਖਦੇ ਹਾਂ ਖੋਲ ਕੇ। ਤੇ ਹੁਣ ਆਪਾਂ ਇਸ ਨੂੰ ਇਸ ਤਰ੍ਹਾਂ ਕਰਕੇ ਤਾਂ ਆਪਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਅੰਬੀਆਂ ਨੂੰ ਛਾਣ ਲਵਾਂਗੇ। ਆਪਾਂ ਚਾਹ ਪੌਣੀ ਦੇ ਨਾਲ ਆਪਾਂ ਸਾਰੀ ਅੰਬੀਆਂ ਨੂੰ ਛਾਣ ਲਵਾਂਗੇ। ਇਸ ਤਰ੍ਹਾਂ ਜਿਹੜੀ ਅੰਬੀਆਂ ਆਪਾਂ ਛਾਣ ਲਾਂਗੇ। ਅੰਬੀਆਂ ਦਾ ਜਿਹੜਾ ਜਾਲਾ ਜਿਹਾ ਸਾਰਾ ਜਿਹੜਾ ਨਿਕਲ ਜਾਵੇ ਤੇ ਆਪਾਂ ਨੂੰ ਜਿਹੜੀ ਛਾਨਿਆ ਹੋਇਆ ਜਿਹੜਾ ਪਾਣੀ ਜਿਹਾ ਆਪਾਂ ਨੂੰ ਚਾਹੀਦਾ ਹੈ। ਇਸ ਤਰ੍ਹਾਂ ਜਿਹੜੀ ਆਪਾਂ ਸਾਰੀਆਂ ਅੰਬੀਆਂ ਛਾਣ ਲੈਣੀਆਂ। ਇਸ ਤਰ੍ਹਾਂ ਜਿਹੜਾ ਜਾਲਾ ਜਿਹਾ ਸਾਰਾ ਆਪਾਂ ਕੱਢ ਦੇਣਾ। ਨੂੰ ਕੜਾਹੀ ਦੇ ਵਿੱਚ ਪਾ ਲਿਆ ਤੇ ਆਪਾਂ ਇਸੇ ਨੂੰ ਗੈਸ ਤੇ ਰੱਖ ਦਿਆਂਗੇ ਤੇ ਇਹਦੇ ਵਿੱਚ ਪਾਵਾਂਗੇ ਖੰਡ। ਹੁਣ ਆਪਾਂ ਨੂੰ ਸਿਰਫ ਖੰਡ ਪਾਉਣੀ ਤੇ ਆਪਾਂ ਦਸ ਮਿੰਟ ਪਕਾਵਾਂਗੇ ਤੇ ਆਪਾਂ ਬਾਅਦ ਵਿੱਚ ਇਸ ਵਿੱਚ ਨਿੰਬੂ ਪਾਵਾਂਗੇ। ਬਸ ਆਹੀ ਚੀਜ਼ਾਂ ਪਾਣੀਆਂ, ਹੋਰ ਕੁਝ ਨਹੀਂ ਪਾਣਾ। ਤੇ ਕੜਾਹੀ ਗੈਸ ਦੇ ਉੱਪਰ ਤੇ ਆਪਾਂ ਇਸ ਨੂੰ ਦਸ ਮਿੰਟ ਆਪਾਂ ਜਿਹੜਾ ਜਲਾਵਾਂਗੇ ਗੈਸ ਨੂੰ ਤੇ ਆਪਾਂ ਖੰਡ ਪਾਵਾਂਗੇ। ਹੁਣ ਇਹਦੇ ਵਿੱਚ ਥੋੜਾ ਜਿਹਾ ਸੇਕ ਲਵਾ ਕੇ ਆਪਾਂ ਖੰਡ ਪਾਵਾਂਗੇ ਤੇ ਆਪਾਂ ਇਸ ਨੂੰ ਆਪਾਂ ਪਕਾਵਾਂਗੇ। ਆਪਾਂ ਪਾਵਾਂਗੇ ਵਿੱਚ ਅੱਧੀ ਕੌਲੀ ਆਪਾਂ ਜਿਹੜੀ ਖੰਡ ਦੀ ਲੈ ਲਈ, ਮਿੱਠਾ ਤੁਸੀਂ ਲੋੜ ਅਨੁਸਾਰ ਪਾ ਸਕਦੇ ਆ। ਤੇ ਆਪਾਂ ਖੰਡ ਪਾਵਾਂਗੇ ਤੇ ਇਸ ਨੂੰ ਪਕਾ ਲਵਾਂਗੇ। ਇਸ ਤਰ੍ਹਾਂ ਆਪਾਂ ਹਿਲਾਈ ਜਾਣਾ। ਆਪਾਂ ਦਸ ਕੁ ਮਿੰਟ ਪਕਾ ਕੇ ਆਪਾਂ ਪਾਵਾਂਗੇ ਨਿੰਬੂ। ਬਸ ਹੋਰ ਕੁਝ ਨਹੀਂ ਪਾਣਾ, ਆਪਾਂ ਨਿੰਬੂ ਪਾ ਕੇ ਤੇ ਆਪਣਾ ਜਿਹੜਾ aam papad ਤਿਆਰ ਹੋ ਜਾਣਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਛੇਤੀ ਟਾਈਮ ਦੇ ਵਿੱਚ aam papad ਆਪਾਂ ਬਣਾ ਸਕਦੇ ਘਰ ਦੇ ਵਿੱਚ ਹੀ। ਮਿੰਟ ਪਕਾ ਲਿਆ ਤੇ ਕੁਛ ਇਸ ਤਰ੍ਹਾਂ ਦਾ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਨਿੰਬੂ। ਨਿੰਬੂ ਨਿਚੋੜ ਦਿਆਂਗੇ। ਬੀਜ ਜਿਹੜੇ ਆਪਾਂ ਨਿੰਬੂ ਦੇ ਕੱਢ ਦੇਣੇ ਆ, ਬੀਜ ਨਹੀਂ ਆਪਾਂ ਪਾਣਾ ਵਿੱਚ। ਹੁਣ ਜਿਹੜਾ ਆਪਾਂ ਦਸ ਮਿੰਟ ਪਕਾ ਲਿਆ ਤੇ ਬਿਲਕੁਲ ਐਨ aam papad ਲਈ ਜਿਹੜਾ ਆਪਣਾ ਪੇਸਟ ਰੈਡੀ ਹੈ। ਤੇ ਹੁਣ ਆਪਾਂ ਕਰ ਦਿਆਂਗੇ ਗੈਸ ਬੰਦ। ਤੇ ਹੁਣ ਆਪਾਂ ਇਸ ਨੂੰ ਗਰਮ ਗਰਮ ਨੂੰ ਆਪਾਂ ਥਾਲੀ ਦੇ ਵਿੱਚ ਘਿਓ ਲਗਾ ਕੇ ਆਪਾਂ ਕੱਢ ਲਵਾਂਗੇ। ਥਾਲੀ ਨੂੰ ਆਪਾਂ ਘਿਓ ਲਗਾ ਲਿਆ ਤੇ ਬਿਲਕੁਲ ਹੁਣ ਆਪਣੀ ਥਾਲੀ ਤਿਆਰ ਹੈ। ਤੇ ਆਪਾਂ ਜਿਹੜਾ ਪੇਸਟ ਬਣਾਇਆ ਤੇ ਹੁਣ ਆਪਾਂ ਸਾਰਾ ਹੀ ਜਿਹੜਾ aam papad ਇਸ ਦੇ ਵਿੱਚ ਕੱਢ ਦਿਆਂਗੇ ਥਾਲੀ ਦੇ ਵਿੱਚ। ਇਹ ਗਰਮ ਗਰਮ ਹੀ ਕੱਢਣਾ ਤੇ ਆਪਾਂ ਪਤਲਾ ਪਤਲਾ ਖਿਲਾਰ ਦਿਆਂਗੇ। ਜਿਹੜਾ ਥਾਲੀ ਦੇ ਵਿੱਚ ਸਾਰਾ ਹੀ aam papad ਕੱਢ ਲਿਆ, ਆਪਾਂ ਥਾਲੀ ਦੇ ਵਿੱਚ ਸੈੱਟ ਕਰ ਦਿਆਂਗੇ।
ਪਤਲਾ ਪਤਲਾ ਆਪਾਂ ਵਿਛਾ ਦਿਆਂਗੇ। ਆਪਾਂ ਜਿਹੜਾ aam papad ਹੁਣ ਸੈੱਟ ਕਰ ਦਿੱਤਾ ਆ, ਤੇ ਜੇ ਆਪਣੇ ਕੋਲ ਜ਼ਿਆਦਾ ਹੁੰਦਾ ਪਰਤ ਤੇ ਆਪਾਂ ਮੋਟੀ ਵੀ ਕਰ ਸਕਦੇ ਸੀ, ਤੇ ਆਪਾਂ ਕੋਲ ਪੰਜ ਹੀ ਅੰਬੀਆਂ ਸੀ, ਤੇ ਆਪਾਂ ਇਸ ਕਰਕੇ ਆਪਾਂ aam papad ਵੱਡੀ ਥਾਲੀ ਹੈ, ਛੋਟੀ ਥਾਲੀ ਦੇ ਵਿੱਚ ਵੀ ਆਪਾਂ ਮੋਟੀ ਪਰਤ ਬਣਾ ਸਕਦੇ ਹਾਂ। ਤੇ ਹੁਣ ਆਪਾਂ ਇਸ ਨੂੰ ਇੱਕ ਜਾਂ ਦੋ ਦਿਨ ਆਪਾਂ ਰੱਖਾਂਗੇ ਪੱਖੇ ਥੱਲੇ ਜਾਂ ਧੁੱਪ ਦੇ ਵਿੱਚ ਸੁਕਾ ਸਕਦੇ ਆ। ਇੱਕ ਜਾਂ ਦੋ ਦਿਨ ਤਾਂ ਆਪਾਂ ਨੂੰ ਰੱਖਣਾ ਹੀ ਪੈਣਾ, ਤੇ aam papad ਆਪਣਾ ਬਿਲਕੁਲ ਤਿਆਰ ਹੋ ਜਾਣਾ ਹੈ। ਤੇ ਹੁਣ ਆਪਾਂ ਇਸ ਨੂੰ ਢੱਕ ਕੇ ਰੱਖ ਦਿਆਂਗੇ। ਹਾਂਜੀ, ਤੇ ਆਪਣਾ ਪਾਪੜ ਜਿਹੜਾ aam papad ready ਹੋ ਗਿਆ ਹੈ। ਤੇ ਆਪਾਂ ਇੱਕ ਰਾਤ ਰਾਤ ਤੇ ਆਪਾਂ ਅੱਧਾ ਦਿਨ ਜਿਹੜਾ ਧੁੱਪੇ ਇਹਨੂੰ ਸੁਕਾ ਲਿਆ ਸੀ ਤੇ ਬਿਲਕੁਲ ਰੈਡੀ ਆ, ਤੇ ਦੇਖ ਸਕਦੇ ਆ। ਤੇ ਹੁਣ ਆਪਾਂ ਇਸ ਦੀ ਕਰਾਂਗੇ ਕਟਿੰਗ। ਤੇ ਪਹਿਲੋਂ ਇਸ ਨੂੰ ਆਪਾਂ ਕਰਦ ਦੇ ਨਾਲ ਇਸ ਤਰ੍ਹਾਂ ਆਪਾਂ ਸਾਰਾ ਚੱਕ ਲਾਂਗੇ। ਇਸ ਤਰ੍ਹਾਂ ਬਿਲਕੁਲ ਆਪਣਾ aam papad ਦੇਖ ਸਕਦੇ ਆ ਬਿਲਕੁਲ ਰੈਡੀ ਆ। ਤੇ ਡੇਢ ਦਿਨ ਦੇ ਵਿੱਚ ਜਿਹੜਾ aam papad ਆਪਣਾ ਤਿਆਰ ਹੋ ਗਿਆ ਆ। ਇਸ ਤਰ੍ਹਾਂ ਆਪਾਂ ਸਾਰੇ ਲਾ ਲਾਂਗੇ, ਕਿਉਂਕਿ ਪਤਲੀ ਪਰਤ ਆਪਾਂ ਮੋਟੀ ਵੀ ਰੱਖ ਸਕਦੇ ਆ। ਸਾਰਾ ਜਿਹੜਾ aam papad ਆਪਣਾ ਬਿਲਕੁਲ ਤਿਆਰ ਆ। ਆ ਜਿਹੜਾ aam papad ਆਪਣਾ ਬਣ ਕੇ ਤਿਆਰ ਹੋਇਆ, ਤੇ ਦੇਖ ਸਕਦੇ ਬਿਲਕੁਲ ਆਪਣਾ aam papad ready ਆ, ਬਿਲਕੁਲ ਵਧੀਆ ਐਨ ਸੁੱਕ ਗਿਆ ਜਿਹੜਾ। ਤੇ ਹੁਣ ਆਪਾਂ ਕਰਾਂਗੇ ਇਸ ਦੀ ਕਟਿੰਗ। ਇਸ ਦੀ ਕਟਿੰਗ ਕਰ ਲਵਾਂਗੇ। ਬਿਲਕੁਲ ਵਧੀਆ ਬਾਜ਼ਾਰ ਵਰਗਾ ਜਿਵੇਂ aam papad ਹੁੰਦਾ ਉਵੇਂ ਹੀ ਘਰ ਦੇ ਵਿੱਚ ਆਪਾਂ ਤਿਆਰ ਕਰ ਸਕਦੇ ਹਾਂ। ਸਾਰੇ ਪੀਸਿਸ ਆਪਾਂ ਜਿਹੜੇ ਆ ਥਾਲੀ ਦੇ ਵਿੱਚ ਕੱਢ ਲਵਾਂਗੇ ਇਸ ਤਰ੍ਹਾਂ। ਬਿਲਕੁਲ ਹੀ ਬਹੁਤ ਹੀ ਵਧੀਆ ਜਿਹੜਾ aam papad ਆਪਣਾ ਤਿਆਰ ਹੋ ਗਿਆ। ਬਿਲਕੁਲ ਪੀਸ ਦੇਖ ਸਕਦੇ ਆ ਬਾਜ਼ਾਰ ਵਰਗੇ ਹੀ। ਆਪਾਂ ਥੋੜੀ ਜਿਹੀ ਆਪਾਂ ਮੋਟੀ ਪਰਤ ਵੀ ਰੱਖ ਸਕਦੇ, ਥੋੜੀ ਜਿਹੀ ਪਤਲੇ, ਤੇ ਬਿਲਕੁਲ ਰੈਡੀ ਆਪਣਾ aam papad ਹੋ ਗਿਆ। ਬਹੁਤ ਹੀ ਸੋਹਣਾ ਜਿਹੜਾ ਕੱਟ ਵੀ ਹੋ ਰਿਹਾ। ਇਸ ਤਰ੍ਹਾਂ ਆਪਾਂ ਸਾਰੇ ਜਿਹੜੇ ਪੀਸ ਕਰ ਲਵਾਂਗੇ। ਆਪਣਾ aam papad ਜਿਹੜਾ ਤਿਆਰ ਹੈ ਤੇ ਬਹੁਤ ਸੋਹਣਾ ਲੱਗ ਰਿਹਾ। ਤੇ ਇਸ ਤਰ੍ਹਾਂ ਆਪਾਂ ਜਿਹੜੇ ਪੀਸ ਕੱਟ ਲਏ ਆ, ਬਿਲਕੁਲ ਬਾਜ਼ਾਰ ਵਰਗਾ aam papad ਬਣ ਕੇ ਤਿਆਰ। ਤੇ ਇਹ recipe ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਤੇ ਜਿਹੜੇ ਨਵੇਂ ਵੀਰ ਭਰਾ ਆਏ ਆ, ਭੈਣਾਂ ਆਈਆਂ, ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।